ਹਾਂਜੀ ਦੋਸਤੋ, ਕੀ ਹਾਲ ਹੈ? ਮੈਂ ਹਾਂ ਆਪ ਜੀ ਦਾ ਕਾਕਾ ਮੂਨਕ। ਅੱਜ ਅਸੀਂ ਜੋ ਕਿ ਪੋਰਟਰੇਟ ਬਣਾ ਰਹੇ ਹਾਂ, ਉਹ Tarapal ਬਾਈ ਦਾ ਹੈ, ਜੋ ਕਿ ਉਹਨਾਂ ਦਾ ਫੋਨ ਆਇਆ ਸੀ ਸਾਨੂੰ ਮਿਲਣ ਦੇ ਲਈ ਅਤੇ ਸੋਚਿਆ ਕਿ ਉਹਨਾਂ ਨੂੰ ਇੱਕ ਸਰਪ੍ਰਾਈਜ਼ ਦਈਏ ਬਾਈ ਨੂੰ ਅਤੇ ਮਿਲ ਕੇ ਦੇਖਦੇ ਹਾਂ ਬਾਈ ਨੂੰ ਪੋਰਟਰੇਟ ਹੈ ਜੋ ਕਿ ਕਿੱਦਾਂ ਦਾ ਲੱਗਦਾ ਹੈ। ਅਤੇ ਦੋਸਤੋ, ਅਸੀਂ ਪੋਰਟਰੇਟ ਕਰਦੇ ਹਾਂ ਸਟਾਰਟ। ਜੋ ਕਿ ਉਹਨਾਂ ਦੀ ਫੋਟੋ ਲਈ ਆ, ਉਹ ਅਸੀਂ ਇੰਸਟਾਗ੍ਰਾਮ ਤੋਂ ਲਈ ਆ, ਉਹਨਾਂ ਦੀ DP ਲੱਗੀ ਹੋਈ ਸੀ। ਜੋ ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਬਾਈ ਜਦੋਂ ਵੀਡੀਓ ਪਾਉਂਦਾ ਉਹ ਜ਼ਿਆਦਾਤਰ ਕਟਿੰਗ ਦੇ ਵਿੱਚ ਹੁੰਦਾ ਹੈ। ਕਟਿੰਗ ਦੇ ਵਾਲੀ ਆਪਾਂ ਨੇ ਫੋਟੋ ਨਹੀਂ ਬਣਾਈ, ਆਪਾਂ ਨੇ ਬਣਾਵਾਂਗੇ ਉਹਨਾਂ ਦੀ ਪੱਗ ਵਾਲੀ ਫੋਟੋ। ਅਤੇ ਅਸੀਂ ਫੋਟੋ ਲੈ ਲਈ ਹੈ ਜੀ। ਸਭ ਤੋਂ ਪਹਿਲਾਂ ਅਸੀਂ ਹੈਡਲਾਈਨ 'ਤੇ ਕਰ ਲਈ ਹੈ ਤਿਆਰ ਅਤੇ ਪਹਿਲਾਂ ਅਸੀਂ ਪੱਗ ਦੀ ਸ਼ੇਪ ਤਿਆਰ ਕਰਾਂਗੇ। ਪੱਗ ਦੀ ਸ਼ੇਪ ਤਿਆਰ ਕਰਨ ਦੇ ਲਈ ਅਸੀਂ ਸਭ ਤੋਂ ਪਹਿਲਾਂ HB pencil ਤੋਂ ਸਟਾਰਟ ਕਰਾਂਗੇ, ਜੋ ਕਿ ਲੇਅਰ ਬਾਈ ਲੇਅਰ ਅਸੀਂ ਕੰਮ ਕਰਦੇ ਹੋਏ ਅਤੇ ਬਲੈਂਡਿੰਗ ਅਸੀਂ ਬਰੱਸ਼ ਦੇ ਨਾਲ ਕਰਾਂਗੇ। ਬਰੱਸ਼ ਦੇ ਨਾਲ ਜੋ ਕਿ ਸੋਫਟ ਬਲੈਂਡਿੰਗ ਹੋ ਜਾਂਦੀ ਹੈ ਅਤੇ ਸੋਫਟ ਬਲੈਂਡਿੰਗ ਦੇ ਲਈ ਅਸੀਂ ਜ਼ਿਆਦਾਤਰ ਜਾਂ ਫਿਰ ਆਪਾਂ ਏਅਰਬਡਸ ਜਾਂ ਫਿਰ ਆਪਾਂ ਕੋਟਨ ਵੀ ਯੂਜ਼ ਕਰ ਸਕਦੇ ਹਾਂ ਅਤੇ ਇਹਦੇ ਨਾਲ ਜੋ ਕਿ ਪੂਰਾ ਰੀਅਲਸਟਿਕ ਲੁੱਕ ਸਾਡਾ ਆਵੇਗਾ। ਜਿਹੜੀ ਫਾਲਤੂ ਸ਼ੇਡ ਹੁੰਦੀ ਹੈ, ਅਸੀਂ ਉਹ ਨਾਲ ਦੀ ਨਾਲ ਅਰੇਜ਼ ਕਰਾਂਗੇ। ਅਰੇਜ਼ ਕਰਨ ਦੇ ਨਾਲ ਜੋ ਕਿ ਰੀਅਲਸਟਿਕ ਟੱਚ ਹੈ, ਉਹ ਬਣਿਆ ਰਹਿੰਦਾ ਫਿਲਹਾਲ। ਅਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਸਾਡੀ ਪੱਗ ਦੀ ਸ਼ੇਪ ਹੈ ਜਿਹੜੀ ਬਣ ਕੇ ਬਹੁਤ ਸੋਹਣੀ ਤਿਆਰ ਹੋਈ ਹੈ। ਫਿਲਹਾਲ ਅੱਗੇ ਅਸੀਂ ਹੁਣ ਫੇਸ ਦੀ ਸ਼ੇਡਿੰਗ ਕਰਾਂਗੇ। ਅੱਖਾਂ ਦੀ ਜਿਹੜੀ ਸ਼ੇਪ ਹੈ ਉਹ ਅਸੀਂ ਤਿਆਰ ਕਰਾਂਗੇ। ਅੱਖਾਂ ਦੀ ਸ਼ੇਪ ਤਿਆਰ ਕਰਨ ਦੇ ਲਈ ਜੋ ਕਿ ਅਸੀਂ ਸਟਾਰਟਿੰਗ ਦੇ ਵਿੱਚ ਜੋ ਪੈਨਸਲ ਲੈਣੀ ਹੈ, ਅਸੀਂ 2B pencil ਲੈਣੀ ਹੈ। ਉਹ ਸਭ ਤੋਂ ਪਹਿਲਾਂ ਅਸੀਂ ਅੱਖਾਂ ਦੀ ਸ਼ੇਡ ਤਿਆਰ ਕਰਨ ਤੋਂ ਬਾਅਦ ਜਿਹੜੀ ਉਹਨੂੰ ਬਲੈਂਡ ਕਰਨ ਦੇ ਲਈ ਅਸੀਂ ਏਅਰਬਡਸ ਯੂਜ਼ ਕਰਾਂਗੇ, ਕਿਉਂਕਿ ਉਹਦੇ ਨਾਲ ਸਕਿਨ ਟੋਨ ਥੋੜ੍ਹੀ ਜਿਹੀ ਵਧੀਆ ਬਣ ਜਾਂਦੀ ਹੈ। ਅਤੇ ਇਸ ਤੋਂ ਬਾਅਦ ਜਿਹੜਾ ਅਸੀਂ ਰੀਅਲਸਟਿਕ ਟੱਚ ਦੇਣਾ ਉਹ ਅਸੀਂ ਮਕੈਨੀਕਲ ਪੈਨਸਲ ਦੇ ਨਾਲ ਦੇਵਾਂਗੇ, ਜੋ ਕਿ ਪੈਨਸਲ ਹੈ ਉਹ 0.5 mm ਦੀ ਪੈਨਸਲ ਹੈ। ਅਤੇ ਇਹ ਅਸੀਂ ਜੋ ਕਿ ਟੂਲਸ ਨੇ ਉਹ ਥੋੜ੍ਹਾ ਜਿਹਾ ਬਰੀਕੀ ਦੇ ਨਾਲ ਜਿਹੜਾ ਧਿਆਨ ਦੇਣਾ ਪੈਂਦਾ ਆਪਾਂ ਨੂੰ। ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀ ਆਪਾਂ ਕਿਹੜਾ ਟੂਲ ਕਿੱਥੇ ਕਿੱਥੇ ਯੂਜ਼ ਕਰ ਰਹੇ ਹਾਂ। ਜੋ ਵੀ ਮੇਰਾ ਵੀਰ Art ਸਿੱਖ ਰਿਹਾ, ਲਾ ਲਓ ਪੇਂਟਿੰਗ ਵੀਡੀਓ ਦੇਖ ਕੇ, ਅਤੇ ਉਹ ਬੇਸਿਕ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੇ ਅਤੇ ਵੀਡੀਓ ਨੂੰ ਥੋੜ੍ਹਾ ਬਰੀਕੀ ਦੇ ਨਾਲ ਅਤੇ ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ, ਕਿਉਂਕਿ ਅਗਰ ਕੁਛ ਚੀਜ਼ ਨੂੰ ਆਪਾਂ ਸਕਿੱਪ ਕਰ ਜਾਂਦੇ ਹਾਂ ਨਾ, ਤਾਂ ਸਾਡੇ ਕੋਲੋਂ ਜਿਹੜੀ ਮੇਨ ਚੀਜ਼ ਸਿੱਖਣ ਨੂੰ ਹੁੰਦੀ ਹੈ, ਕਈ ਵਾਰ ਆਪਾਂ ਉਹ ਵੀਡੀਓ 'ਚ ਸਕਿੱਪ ਹੀ ਕਰ ਜਾਂਦੇ ਹਾਂ, ਹੈ ਨਾ। ਅਤੇ ਹੁਣ ਜਿਵੇਂ ਆਪਾਂ ਇਹ ਜੋ ਕਿ ਲਿਪਸ ਦੀ ਜੋ ਕਿ ਸ਼ੇਡ ਆ ਉਹ ਤਿਆਰ ਕਰ ਲਈ ਹੈ ਅਤੇ ਹੁਣ ਅਸੀਂ ਦਾੜ੍ਹੀ ਦੀ ਜੋ ਕਿ ਸ਼ੇਪ ਹੈ ਉਹ ਤਿਆਰ ਕਰਾਂਗੇ। ਅਤੇ ਤੁਸੀਂ ਦੇਖ ਸਕਦੇ ਹੋ ਦਾੜ੍ਹੀ ਦੀ ਲੇਅਰ ਬਾਈ ਲੇਅਰ, ਜਿਵੇਂ ਆਪਾਂ ਜਿਹੜੀ ਫਸਟ ਜੋ ਕਿ ਪੈਨਸਲ ਦੀ ਸ਼ੇਡ ਹੁੰਦੀ ਹੈ ਉਹ ਅਸੀਂ 4B ਤੋਂ ਸਟਾਰਟ ਕਰਾਂਗੇ। 4B ਦੇ ਨਾਲ ਐਂ ਵੀ ਥੋੜ੍ਹਾ ਜਿਹਾ ਸ਼ੇਡ ਵਧੀਆ ਆ ਜਾਂਦੀ ਇਹਦੇ ਨਾਲ ਅਤੇ ਸਕਿਨ ਟੱਚ ਜਿਹੜਾ ਉਹ ਬਹੁਤ ਵਧੀਆ ਮਿਲਦਾ। ਉਸ ਤੋਂ ਬਾਅਦ ਅਸੀਂ 8B pencil ਤੋਂ ਬਾਅਦ ਜੋ ਕਿ ਇਹਦੇ ਨਾਲ ਜੋ ਕਿ ਸ਼ੇਡਿੰਗ ਆ ਉਹ ਕਰਾਂਗੇ। ਅਤੇ ਉਸ ਤੋਂ ਬਾਅਦ ਅਸੀਂ ਜੋ ਕਿ 2B pencil ਦੇ ਨਾਲ ਜੋ ਕਿ ਗਲੇ ਦੀ ਸ਼ੇਪ ਆ ਉਹ ਕਰ ਲਈ ਹੈ ਤਿਆਰ। ਅਤੇ ਦੋਸਤੋ, ਸਾਡਾ ਪੋਰਟਰੇਟ ਹੋ ਚੁੱਕਿਆ ਹੈ ਬਿਲਕੁਲ ਤਿਆਰ। ਦੇਖ ਕੇ ਕਮੈਂਟ ਜ਼ਰੂਰ ਕਰਨਾ ਆਪ ਜੀ ਨੂੰ ਪੋਰਟਰੇਟ ਕਿੱਦਾਂ ਦਾ ਲੱਗਿਆ। ਅਤੇ ਇਸ ਤਰ੍ਹਾਂ ਦੇ ਪੋਰਟਰੇਟ ਬਣਵਾਉਣ ਦੇ ਲਈ ਤੁਸੀਂ ਸਾਡੇ ਇੰਸਟਾਗ੍ਰਾਮ ਪੇਜ 'ਤੇ ਵੀ ਨੰਬਰ ਹੈਗਾ, ਤੁਸੀਂ ਕੰਟੈਕਟ ਕਰ ਸਕਦੇ ਹੋ।
ਅਤੇ ਉਸ ਤੋਂ ਬਾਅਦ ਜੀ ਅਸੀਂ ਜੋ ਕਿ ਪੇਂਟਿੰਗ ਨੂੰ ਕਰਾ ਲਈ ਹੈ ਫਰੇਮਿੰਗ, ਫਰੇਮਿੰਗ ਕਰਾ ਕੇ ਕਰ ਲਈ ਹੈ ਬਿਲਕੁਲ ਤਿਆਰ ਅਤੇ ਸਵੇਰੇ ਚੱਲਾਂਗੇ ਅਸੀਂ ਪਟਿਆਲੇ ਅਤੇ ਅੱਗੇ ਦੀ ਵੀਡੀਓ ਅਸੀਂ ਬਾਈ ਨੂੰ ਮਿਲ ਕੇ ਬਣਾਵਾਂਗੇ। ਅਤੇ ਹਾਂਜੀ ਦੋਸਤੋ, ਉਸ ਤੋਂ ਬਾਅਦ ਅਸੀਂ ਹੁਣ ਪਹੁੰਚ ਗਏ ਹਾਂ ਪਟਿਆਲੇ। ਪਟਿਆਲੇ ਪਹੁੰਚਣ ਤੋਂ ਬਾਅਦ ਬਾਈ ਨਾਲ ਹੋਈ ਮੁਲਾਕਾਤ ਅਤੇ ਬਾਈ ਨਾਲ ਵਧੀਆ ਗੱਲਬਾਤ ਕਰਕੇ ਬਹੁਤ ਕੁਝ ਸਿੱਖਿਆ ਬਾਈ ਤੋਂ ਅਤੇ ਜ਼ਿੰਦਗੀ ਵਿੱਚ ਜਿਉਣ ਲਈ ਕੀ ਕੁਝ ਚਾਹੀਦਾ ਹੈ ਨਾ ਆਪਾਂ ਨੂੰ, ਅਤੇ ਵਧੀਆ ਬਾਈ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਉਸ ਤੋਂ ਬਾਅਦ ਬਾਈ ਨਾਲ ਪੀਤੀ ਅਸੀਂ ਚਾਹ ਅਤੇ ਬਾਈ ਕਹਿੰਦੇ ਵੀ ਉਰੇ ਆਡੀਅੰਸ ਥੋੜ੍ਹੀ ਜਿਹੀ ਜ਼ਿਆਦਾ ਅਤੇ ਆਪਾਂ ਪਾਰਕ ਦੇ ਵਿੱਚ ਜਾ ਕੇ ਬਣਾਵਾਂਗੇ ਵੀਡੀਓ। ਅੱਗੇ ਸੁਣੋ ਬਾਈ ਤੋਂ ਬਾਈ ਨੇ ਕੀ ਕਿਹਾ।
ਕੀ ਬਾਤ ਹੈ, ਆ ਰਹੀ ਹੈ ਵਧੀਆ ਜੀਵਨ?
ਹਾਂਜੀ, ਵਧੀਆ ਜੀ।
ਫੋਟੋ ਵਧੀਆ ਆ ਰਹੀ ਹੈ।
ਇੱਧਰ ਹੀ ਆਏ ਨੇ।
ਮੇਰੇ ਮਿੱਤਰ ਪਿਆਰੇ ਨੇ ਸਾਰੇ, ਕੀ ਬਾਤ ਹੈ। ਲਓ ਜੀ, ਸਮੂਥ ਕਰਨ ਲੱਗਿਆ Tarapal. ਲੈ ਭਾਈ,
ਮਨ ਦੇ ਪਿਆਰ ਨਾਲ।
ਯਾਰ ਖਤਮ ਪਾ ਲੱਗਦਾ ਮਾਹੌਲ। ਧੰਨਵਾਦ ਵੀਰੇ।
ਥੋੜੀ ਜਿਹੀ ਚੇਂਜ
ਬਹੁਤ ਸੋਹਣਾ ਬਾਈ ਯਾਰ, ਵੈਰੀ ਗੁੱਡ ਯਾਰ, ਹਨਾ।
ਜੁਰਮਾਨਾ ਕਾਕਾ ਮੂਣਕ Art MNK ਆ ਯਾਰ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਕਾਕਾ ਜੀ ਤੁਹਾਡੇ ਤੇ ਬਾਕੀ ਜੀਵਨ ਬਹੁਤ ਸੋਹਣੀ ਹੈ ਹਨਾ।
ਬਾਕੀ ਬਹੁਤ ਸੋਹਣੀ ਬਣੀ।
ਜਿੰਮੀ ਵੀਰ ਬਹੁਤ ਸੋਹਣੀ ਹੈ। ਬਾਬਾ ਜੀ, ਬਾਬਾ ਜੀ ਆਇਓ ਮਾੜਾ ਜਿਹਾ, ਕਿਵੇਂ ਲੱਗੀ ਆ ਤੁਹਾਨੂੰ?
ਜ਼ੂਮ ਕਰ ਲਈ।
ਇਹ ਤਾਂ ਰਹਿ ਪ੍ਰਿੰਟ ਕੱਢਣ ਮੈਂ ਹੀ ਕਰਤਾ ਬਾਈ ਨੇ ਕੰਮ ਹਨਾ।
ਪ੍ਰਿੰਟ ਤਾਂ ਨਹੀਂ ਕੱਢਿਆ?
ਇਹਦੇ ਨਾਲ ਉੱਪਰ ਫਿਕਸਿੰਗ ਵਗੈਰਾ ਵੀ ਕੀਤੀ ਹੋਈ ਹੈ ਲਾ ਲਓ।
ਅੱਛਾ।
ਹਾਂ, ਨਹੀਂ, ਜ਼ਿਆਦਾਤਰ ਜਿਹੜੇ ਪੋਰਟਰੇਟ ਬਣਾਉਂਦੇ ਆ ਨਾ, ਸਿਰਫ ਸਿੰਪਲੀ ਜੜ ਕੇ ਦੇ ਦਿੰਦੇ ਜੀ। ਇਹ ਤਾਂ ਵਾਟਰ ਪ੍ਰੂਫ ਲਾ ਲਓ, ਫਿਕਸਿੰਗ ਕਰੀ ਹੋਈ ਹੈ ਆਪਣੀ।
ਅੱਛਾ, ਖਰਾਬ ਨਹੀਂ ਹੁੰਦੀ?
ਹਾਂ, ਖਰਾਬ ਨਹੀਂ ਹੋਊਗੀ।
ਜ਼ਿੰਦਗੀ ਜਿੰਦਾਬਾਦ ਕਰ ਤੇ ਲਵ you ਯਾਰ। ਲਓ ਜੀ ਪੰਚਾਇਤੀ, ਸਾਡਾ ਭਰਾ ਹੈਗਾ, ਬਾਈ ਦਾ ਨਾਮ ਹੈ ਕਾਕਾ ਤੇ ਬਹੁਤ ਜ਼ਬਰਦਸਤ ਆਰਟਿਸਟ ਹੈ, ਸਕੈਚ ਬਣਾਉਂਦਾ ਹੈਗਾ। ਤੇ ਵੀਰੇ ਦਾ YouTube ਤੇ ਚੈਨਲ ਹੈ, ਹੁਣੇ ਬਣਾਇਆ ਹੈਗਾ, ਉਹਦੇ ਤੇ ਇਹ ਆਪਦੀਆਂ ਮਤਲਬ ਕੰਮ ਦੀਆਂ ਵੀਡੀਓਜ਼ ਵਗੈਰਾ ਪਾਉਂਦਾ, ਕੰਮ ਦੀਆਂ ਪਾਉਂਦੇ ਨੇ, ਕੰਮ ਦੀਆਂ ਵੀਡੀਓਜ਼ ਵਗੈਰਾ ਪਾਉਂਦਾ ਹੈਗਾ। ਤੇ ਤੁਸੀਂ ਲਿੰਕ ਖੋਲ ਕੇ ਇਹਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਐਪਰੀਸ਼ੀਏਟ ਕਰਿਓ ਤੇ ਬਾਕੀ ਕੰਮ ਤੁਹਾਨੂੰ ਆਪੀ ਬਾਈ ਦਾ ਪਤਾ ਲੱਗ ਜੂ। ਕਾਕਾ ਆਰਟਿਸਟ ਮੂਣਕ ਵਾਲਾ।